ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀ ਝੋਟੀ ਆ ਗਈ ਵੀਰੋ, ਤੋਕੜ ਗੱਭਣ, ਚੰਗੇ ਰਿਕਾਰਡ ਵਾਲੀ ਆ, ਬਹੁਤ ਚੰਗੇ ਰਿਕਾਰਡ ਵਾਲੀ ਵੈੜ ਆ ਗਈ ਵੀਰਿਓ। ਆਓ ਵੀਰ ਜੀ, ਇਹਨਾਂ ਬਾਰੇ ਲੈਣੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੇ?
ਵਧੀਆ ਵੀਰੇ, ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਵਧੀਆ, ਠੀਕ ਹੈ, ਠੀਕ ਚਾਹੀਦਾ ਭਾਈ।
ਹਾਂਜੀ, ਵਧੀਆ ਵੀਰੇ, ਨਾਂ ਦੱਸਿਓ।
ਨਾਂ ਭਾਈ ਮੇਰਾ ਗੁਰਪਾਲ ਸਿੰਘ ਜੇ, ਪਿੰਡ ਮੀਰਾਕੋਟ ਜੇ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ ਜੇ।
ਹਾਂਜੀ। ਹਾਂਜੀ। ਠੀਕ ਹੈ ਜੀ।
ਤੇ ਫੋਨ ਨੰਬਰ ਜੇ ਭਾਜੀ ਮੇਰਾ 978137 75481।
ਹਾਂਜੀ। ਠੀਕ ਹੈ ਜੀ।
ਹਾਂਜੀ।
ਤਾਂ ਵੀਰ ਜੀ, ਪਿਛਲੀ ਵੀਡੀਓ ਤੇ ਫਿਰ ਜਲਦੀ ਪਸ਼ੂ ਗਏ?
ਹਾਂਜੀ ਭਾਈ, ਅੱਧੇ ਘੰਟੇ ਦੇ ਵਿੱਚ ਵਿੱਚ ਜਿਹੜਾ ਨਹੀਂ ਜੇ ਵੇਲ ਹੋ ਗਿਆ ਜੀ।
ਦੂਜੇ ਦਿਨ ਹੀ ਜਾਂਦੇ ਆ ਹਨਾ, ਦੂਜੇ ਦਿਨ ਹੀ ਯਾਨੀ ਕਿ ਪਸ਼ੂ ਜਲਦੀ ਵਿਕ ਜਾਂਦਾ ਹਨਾ।
ਹਾਂ, ਹਾਂਜੀ।
ਤਾਂ ਵਧੀਆ ਗੱਲ, ਰੇਟ ਵੇਚਦਾ ਵੀਰ ਜੀ ਤੁਹਾਡਾ, ਇੱਕ ਸੱਚਾਈ ਵਿਕਦੀ ਆ ਜੀ, ਤਾਂ ਹੀ ਪਸ਼ੂ ਉਹ ਤਾਂ ਹੋਣਾ ਹੀ ਆ, ਰੇਟ ਜਾਇਜ਼ ਜੀ ਤੁਹਾਡਾ ਹਨਾ ਜੀ, ਤਾਂ ਹੀ ਦੂਸਰੇ ਦਿਨ ਵੀਡੀਓ ਪਈ ਜਾਂਦੀ ਆ, ਤਾਂ ਰੇਟ ਜਾਇਜ਼ ਆ।
ਰੇਟ ਹਾਂਜੀ ਬਸ ਹਾਂਜੀ। ਬਾਕੀ ਹੁਣ ਤੱਕ ਫੋਨ ਆਉਂਦੇ ਰਹੇ ਜੀ ਉਹਨਾਂ ਦੇ ਵੈਸੇ। ਹਾਂਜੀ, ਰੇਟ ਜਾਇਜ਼, ਹਾਂਜੀ। ਹਾਂ,
ਤਾਂ ਕਰੀਏ ਵੀਰ ਜੀ ਸ਼ੁਰੂ ਇਹਨਾਂ ਤੋਂ।
ਹਾਂਜੀ ਭਾਜੀ।
ਹਾਂਜੀ, ਇਹ ਵੈਰ ਤੋਂ ਕਰ ਲਈਏ ਹਨਾ, ਇਹਦੇ ਬਾਰੇ ਵੀਰੇ ਦੱਸਿਓ।
ਹਾਂਜੀ, ਵੈੜ ਭਾਈ ਦੂਜੇ ਸੂਏ ਲਈ ਤਿਆਰ ਜੇ ਵੈੜ, ਤੇ ਬਾਕੀ ਸਾਹੀਵਾਲ ਜੇ, ਜਿਹੜੇ ਭੈਣ ਭਰਾ ਨੂੰ ਸਮਝ ਆ ਉਹਨਾਂ ਨੂੰ ਦੱਸਣ ਦੀ ਲੋੜ ਨਹੀਂ ਆ।
ਠੀਕ ਆ ਜੀ,
ਮੈਂ ਅੱਗੇ ਵੀਡੀਓ 'ਚ ਦੱਸਦਾ ਵੀ ਇਹ ਤੇ ਸਮਝ ਵਾਲੇ ਬੰਦੇ ਲੈਣਾ, ਬਾਕੀ ਸਾਹੀਵਾਲ ਜਿਹੜੀਆਂ ਬੜੀਆਂ ਹੋਣਗੀਆਂ, ਪਰ ਇਦਾਂ ਦੀ ਸਾਹੀਵਾਲ ਨਹੀਂ ਵੇਖੀ ਹੋਊ।
ਬਿਲਕੁਲ, ਕਿਆ ਬਾਤ ਹੈ ਜੀ, ਸਲਾਗ ਆ ਗਈ ਪੂਰੀ ਹਨਾ,
ਪੂਰੀ ਸੀਲ ਠੰਡੀ ਏ। ਹਾਂਜੀ, ਤੇ ਪਹਿਲੇ ਸੂਏ ਭਾਈ ਇਹਨੇ 20 ਕਿਲੋ ਦੁੱਧ ਚਵਾਇਆ ਜੇ।
20 ਕਿਲੋ, ਕਿਆ ਬਾਤ ਹੈ ਜੀ।
ਹਾਂਜੀ। ਤੇ ਸ਼ਹਿਰ ਦੇ ਵਿੱਚ ਉਹ ਅਫਸਰ ਹੀ ਬੰਦੇ ਕੋਈ ਉਹਨਾਂ ਆਪਣੀ ਕੋਠੀ ਉੱਥੇ ਰੱਖੀ ਜੇ, ਬੜੀ ਸ਼ੌਂਕ ਨਾਲ ਪਾਲੀ ਜੇ।
ਠੀਕ ਹੈ ਜੀ,
ਇੱਥੇ ਰਣਜੀਤ ਐਵਨਿਊ ਤੋਂ ਲਈ ਜੇ ਮਹਾਰਾਜ।
ਅੱਛਾ ਅੱਛਾ ਜੀ, ਠੀਕ ਹੈ ਜੀ।
ਹਾਂ।
ਤਾਂ ਵੇਖੋ ਵੀਰੋ, ਚੈੱਕ ਕਰ ਲਓ, ਬੜੀ ਸੋਹਣੀ ਵੈੜ ਆ ਗਈ ਆ, ਚਮਕ ਫੁੱਲ, ਸਾਹੀਵਾਲ ਤੇ ਰਾਜੀ ਦੀ ਗੱਲ ਕਰੀਏ ਤਾਂ ਵੀਰੇ ਐ ਪੂਰੀ ਫੁੱਲ ਗੁੰਦੀ ਵੈੜ ਆ, ਪੂਰੀ ਫੁੱਲ ਰਾਜੀ ਆ।
ਹਾਂਜੀ।
ਤਾਂ ਲੇਵਾ ਵੀ ਬਹੁਤ ਘੈਂਟ ਲੱਗਿਆ ਵੈੜ ਨੂੰ, ਤੇ ਸੀਲ ਸਲਾਗੋ ਵੀਰ ਨੇ ਦੱਸ ਹੀ ਦਿੱਤਾ, ਇਦਾਂ ਥੱਲੇ ਬੈਠ ਜਾਂਦੇ ਆ।
ਹਾਂ ਭਾਈ, ਕੋਈ ਚੱਕਰ ਨਹੀਂ ਮਰਾ ਦਿਨ ਭਾਈ ਘਰ ਵਾਲੇ ਤਾਂ ਆਂਦੇ ਵੀ 6 ਦਿਨ ਲੈਣੇ ਇਹਨੇ।
ਦਿਨ ਕਿੰਨੇ ਲੈ ਜੂ ਵੀਰ?
ਹਾਂ, ਬਾਕੀ ਸਾਡੀ ਸਮਝ ਨਾਲ ਦਿਨ ਵੱਧ ਲੈ ਆਏ ਨੇ ਇਹਨੇ, ਕਿਉਂਕਿ ਬਾਂਝਣਾ ਮੈਂ 10-15 ਦਿਨ ਪਹਿਲਾਂ ਦੁੱਧ ਲੈ ਕੇ ਜਾਈਦਾ, ਉੱਥੇ ਮੈਨੂੰ ਦੱਸੀ ਉਹਨਾਂ ਦੇ, ਮੈਨੂੰ ਆਂਦੇ ਦੁੱਧ ਦੀ ਅਸੀਂ ਵੈੜ ਵੇਚਣੀ ਆ, ਤੇ ਉਦੋਂ ਤੇ ਵਾਹਵਾ ਕੱਚੀ ਸੀ ਜੇ।
6-7 ਦਿਨ ਲੈ ਜੂ। ਠੀਕ ਹੈ ਜੀ, ਠੀਕ ਹੈ ਜੀ, ਹਾਂਜੀ,
ਬਾਕੀ ਹੁਣ ਦਿਨਾਂ 'ਚ ਲਾਸਦੀ ਆਉਂਦੀ, ਪਰ ਹਾਲੀ ਵੀ ਦਿਨ ਜਿਹੜੇ ਨਹੀਂ ਆ ਲੈ ਆਏ ਨੇ। ਬਾਕੀ ਬਹੁਤੀ ਓਕੇ ਰਿਪੋਰਟ ਜੇ ਭਾਜੀ, ਆ ਵੇਖੋ।
ਕਿਆ ਬਾਤ ਹੈ,
ਹਾਂ, ਪਾਪਾ ਸਾਹੀਵਾਲ ਨਹੀਂ ਲੈਂਦੇ ਹੁੰਦੇ, ਬੜੀ ਘੱਟ ਸਾਹੀਵਾਲ ਲਈਦੀ ਏ। ਤੇ ਬਾਕੀ ਉਹਨਾਂ ਨੇ ਭਾਜੀ ਨਾ ਜਦੋਂ ਮੈਨੂੰ ਵਿਖਾਈ ਨਾ ਇਸ ਤਰ੍ਹਾਂ ਹੱਥ ਹੁੱਥ ਫੇਰ ਕੇ, ਮੈਂ ਉਦੋਂ ਉਹਨਾਂ ਨੂੰ ਕਹਤਾ, ਮੈਂ ਅੰਕਲ ਇਹ ਵੈੜ ਮੈਂ ਖੜਨੀ ਏ।
ਬਹੁਤ ਸੀਲ ਆ ਗਈ। ਹਾਂਜੀ, ਦੁੱਧ ਵੀ ਦੱਸ ਦਿਓ ਨੇ ਕਿੰਨਾ ਕੁ ਭਰਿਆ।
ਆ ਦੁੱਧ, ਹਾਂਜੀ, ਦੁੱਧ ਪਹਿਲੇ ਸੂਬਿਆਂ ਤੇ 20 ਕਿਲੋ ਦਿੱਤਾ।
ਕਿਆ ਬਾਤ ਹੈ। ਤਾਂ ਵੇਖੋ ਵੀਰਿਓ, ਲੰਮੀ ਬੇਲ ਆ ਗਈ ਆ, ਫੁੱਲ ਰਾਜੀ ਆ। ਤਾਂ ਚਮਕ ਦੀ ਗੱਲ ਕਰੀਏ ਵੀਰੇ, ਫੁੱਲ ਚਮਕ ਆ ਵੈੜ ਤੇ, ਐ ਮੰਜਾ ਡਹਿੰਦਾ ਉੱਪਰ, ਰਾਜੀ ਬਹੁਤ ਜ਼ਿਆਦੀ ਵੀਰੇ
ਹਾਂ, ਚਮਕਦੇ ਭਾਜੀ ਵੇਖੋ, ਸੂਰਜ ਵੱਲ ਨੂੰ ਮੂੰਹ ਕਰੀਏ ਤੇ ਕੁੜੀ ਐ ਲਿਸ਼ਕਾਂ ਮਾਰਦੀ ਅੱਖਾਂ ਦੇ ਵਿੱਚ, ਜਿਸ ਤਰ੍ਹਾਂ ਕੋਈ ਸ਼ਨੀਲ ਦਾ ਕੱਪੜਾ ਨਹੀਂ ਹੁੰਦਾ ਉਸ ਤਰ੍ਹਾਂ ਜੇ ਵੇਖੋ।
ਮਾਰਦੀ ਹੈ ਜੀ, ਬਿਲਕੁਲ। ਕਿਆ ਬਾਤ ਹੈ ਜੀ, ਬਹੁਤ ਸੋਹਣੀ ਸੁਨੱਖੀ ਵੈੜ ਆ ਗਈ ਵੀਰੇ,
ਹਾਂ ਹੈਂ, ਆਹ ਕੱਲ ਪਤਾ ਨਿਆਣੇ ਸਕੂਲੋਂ ਆਏ ਨਾ, ਉਹ ਵੀ ਡੇ ਕਹਿਣ, ਆਂਦੇ ਤੇ ਪਾਪਾ ਦਾ ਰੰਗ ਕਿਸ ਤਰ੍ਹਾਂ ਦਾ, ਕਿੰਨੀ ਚਮਕਦੀ ਆ ਇਹ।
ਬਹੁਤ ਸੁਨੱਖੀ ਆ। ਹਾਂਜੀ, ਚਮਕ ਬਹੁਤ ਜ਼ਿਆਦੀ ਵੈੜ ਦੀ।
ਹਾਂਜੀ
ਤਾਂ ਵੀਰੇ ਢਿੱਲਾਂ ਦੀ ਗੱਲ ਕਰੀਏ ਤਾਂ ਹਵਾਨੇ 'ਚ ਬਹੁਤ ਜ਼ਿਆਦੀਆਂ ਢਿੱਲਾਂ ਨੇ, ਤਾਂ ਲੇਵਾ ਹੁਣ ਤੋਂ ਬਹੁਤ ਸ਼ਾਨਦਾਰ ਲੱਗਿਆ, ਚੰਗੀ ਸੋਹਣੀ ਵੈੜ ਆ। ਵੀਰ ਜੀ ਇੱਕ ਵਾਰੀ ਤੋਰਿਓ ਲੰਮੀ ਮਾੜੀ ਜੀ, ਘੁਮਾਓ।
ਵੇਖੋ ਵੀਰੇ, ਇੱਕ ਵਾਰੀ ਤੋਰਾ ਤੁਹਾਨੂੰ ਚੈੱਕ ਕਰਾ ਦਿੰਨੇ ਆ। ਤਾਂ ਸੀਸ ਲੱਗ ਪਸ਼ੂ ਇਹੋ ਜਿਹਾ ਵੇਖਣ ਨੂੰ ਬਹੁਤ ਘੱਟ ਮਿਲਦਾ ਆਪਾਂ ਨੂੰ। ਠੰਡਾ ਸੀਲ ਪਸ਼ੂ ਹੋਵੇ, ਥਣ ਚੰਗਾ ਲੱਗਾ ਹੋਵੇ, ਰਾਜੀ ਫੁੱਲ ਹੋਵੇ, ਐ ਚੌੜਾ ਚਗਾਠਾ ਚਗੂਠਾ ਲੱਗਾ ਵੈੜ ਨੂੰ।
ਹਾਂਜੀ
ਤਾਂ ਰਾਜੀ ਫੁੱਲ ਆ, ਲੰਮੀ ਬੇਲ ਤੇ ਲੇਵਾ ਬਹੁਤ ਵੀਰਿਓ ਸ਼ਾਨਦਾਰ ਲੱਗਿਆ ਵੈੜ ਨੂੰ। ਵੇਖੋ ਕਿਆ ਬਾਤ ਹੈ। ਤੇ ਥਣ ਵੀ ਵੀਰਿਓ ਬਹੁਤ ਸਪੈਸ਼ਲ ਲੱਗਿਆ ਚਵਾਈ ਵਾਲਾ।
ਹਾਂਜੀ, ਬਹੁਤ ਚੰਗਾ ਜੀ। ਬਾਕੀ ਇਸ ਤਰ੍ਹਾਂ ਭਾਵੇਂ ਤਾਂ ਚੋਂ ਕੇ ਵਿਖਾ ਦੇਣੇ ਇਦਾਂ। ਹਾਂ ਆਹ ਵੇਖੋ, ਧਾਰਾਂ ਮਾਰਦੇ ਤਾਂ ਕਰਮ ਵਾਲੀ ਹਿਲਦੀ ਨਹੀਂ।
ਸੋਹਣੀ ਸੁਨੱਖੀ ਵੈੜ ਆ ਜੀ। ਵੇਖੋ ਵੀਰਿਓ,
ਲਾਗੇ ਕੋਈ ਚਵਾ ਵੀ ਵੇਖੋ ਨੇ, ਚੈੱਕ ਹੋ ਜਾਣਾ ਇਹਦਾ। ਆ ਲਾਗੇ ਲਿਆਓ ਇੱਧਰ, ਆਹ ਵੇਖੋ,
ਕਿਆ ਬਾਤ ਹੈ।
ਬੜਾ ਪੂਰਾ ਪੋਲਾ ਜਵਾ ਦੇ, ਹਿਲਦੀ ਨਹੀਂ ਕਰਮ ਵਾਲੀ।
ਠੀਕ ਹੈ ਜੀ, ਜਾਣ ਦਿਓ। ਵੇਖੋ ਵੀਰੇ, ਵੀਰੇ ਬਾਕੀ ਕਿਸੇ ਵੀਰ ਨੇ ਵੈੜ ਲੱਲੀ, ਮੱਝ ਲੱਲੀ, ਇੱਕ ਬਰਾਬਰ ਆ, ਕਿਉਂਕਿ ਸੀਲ ਪਸ਼ੂ ਆ, ਇਹਦੀ ਫੈਂਟ ਵੀ ਚੰਗੀ ਆਉਣੀ।
ਬਹੁਤ ਠੰਡੀ ਆ ਵੇਖੋ, ਪੂਰੀ ਪੂਰੀ ਹੋਣੀ
ਅਜੇ ਬਾਨੀ ਬੜੀ ਬਾਬਾ ਜੀ ਆ ਢਿੱਲਾਂ।
ਤੇ ਢਿੱਲਾਂ ਦੀ ਗੱਲ ਕਰੀਏ ਤਾਂ ਬਹਾਨੇ 'ਚ ਬਹੁਤ ਜ਼ਿਆਦੀਆਂ।
ਹਾਂ ਹਾਂ,
ਬਹੁਤ ਚੰਗੀ ਵੈੜ ਆ ਜੀ। ਤਾਂ ਵੀਰ ਜੀ ਇਹਦੇ ਮੁੱਲ ਦੀ ਗੱਲ ਕਰੀਏ, ਕਿੰਨੇ ਦੀ ਹੋ ਜੂ ਵੈੜ?
ਮੁੱਲ ਦੀ ਤੇ ਭਾਈ ਅੱਗੇ ਤੁਹਾਨੂੰ ਕਹਿੰਦੇ ਹੁੰਦੇ ਵੀ ਜਿਹੜੇ ਇਹੋ ਜਿਹੇ ਹੀਰੇ ਹੁੰਦੇ ਨਾ, ਇਹਨਾਂ ਦਾ ਕੋਈ ਮੁੱਲ ਨਹੀਂ ਹੁੰਦਾ, ਠੀਕ ਹੈ ਨਾ?
ਹਾਂਜੀ ਬਿਲਕੁਲ। ਹਾਂਜੀ
ਤੇ ਬਾਕੀ ਇਹ ਵੀ ਜੇ ਕੋਈ ਭੈਣ ਭਰਾ ਆਊਗਾ ਨਾ, 70 ਦੀ ਦੇ ਦਾਂਗੇ ਭਾਈ।
ਹਾਂਜੀ, 70 ਦੀ।
ਹਾਂ ਹਾਂਜੀ,
ਤਾਂ ਬਾਕੀ ਵੀਰ ਜੀ ਕਿੱਦਾਂ ਵੀਰ ਕਿਸੇ ਨੇ 5-6 ਦਿਨ ਸਾਂਭਣੀ ਆ, ਰੇਟ ਜਾਇਜ਼ ਆ। ਚਲੋ ਐਵੇਂ ਹੀ ਵੈੜਾਂ ਤਾਂ ਵਿਕਦੀਆਂ, ਚੰਗੀ ਕੀਮਤ ਤੇ ਵਿਕਦੀਆਂ ਹਨਾ।
ਬਸ ਜੀ, ਬਸ ਬਸ ਬਸ।
ਕਈ ਵੀਰ 80 85 75 ਤਾਈਂ ਭਾਵੇਂ ਤੁਸੀਂ ਮੰਗ ਲੈਂਦੇ ਹੋ, ਰੇਟ ਤੁਹਾਡਾ ਜਾਇਜ਼ ਆ।
ਬਾਕੀ ਲੱਭਦੀਆਂ ਭਾਈ ਘੱਟ ਜੇ ਭਾਈ, ਜੋ ਮਰਜ਼ੀ ਮੰਗੀ ਜਾਓ, ਹਾਂ ਉਹਨਾਂ ਮਿਲ ਜਾਣਾ।
70 ਚੋਂ ਜ਼ਿਆਦਾ ਨਹੀਂ ਵੀਰੇ, ਛੋਟ ਛਾਟ ਕਰ ਦਿਓ ਹਨਾ।
ਬਾਕੀ ਆਪਾਂ ਉਹ ਕੰਮ ਨਹੀਂ ਕਰਦਾ ਕੋਈ ਨਹੀਂ ਮਹਾਰਾਜ। ਕੋਈ ਭੈਣ ਭਰਾ ਫੋਨ ਕਰੇ ਮੋੜਨਾ ਨਹੀਂ ਯਾਰ।
ਕਿੰਨੇ ਦੀ? ਹਾਂ ਨਾ,
ਜਿੰਨੇ ਦੀ ਤੁਸੀਂ ਕਹਿ ਦਿਓ, ਤੁਸੀਂ ਦੱਸ ਦਿਓ, ਜਿੰਨੇ ਦੀ ਤੁਸੀਂ ਕਹੋਗੇ ਉਨੇ ਹੀ ਦੇ ਦਾਂਗੇ।
ਇੱਕ ਹੀ ਗੱਲ ਕਰਦੀ, ਕਿਹੜਾ ਵਪਾਰੀ ਵੀਰ ਵੀ ਲੈ ਜੇ ਹਨਾ।
ਕਰ ਦਿਓ, ਕਰ ਦਿਓ, ਕਰ ਦਿਓ, ਦੇ ਦਾਂਗੇ, ਕੋਈ ਨਹੀਂ ਭਾਈ।
ਹਾਂ ਨਾ, ਪੂਰੇ 65 ਦੀ। ਬਾਕੀ ਕੋਈ ਫੋਨ ਲਾਵੇ।
ਹਾਂਜੀ, ਦਵਾਂਗੇ ਜ਼ਰੂਰ।
ਕਿਆ ਬਾਤ ਹੈ।
ਸਾਡੇ ਨਾਲ ਬਾਈ ਚਾਂਸ ਕੋਈ ਭੈਣ ਭਰਾ ਫੋਨ ਲਾਉਂਦਾ, ਸਾਡੇ ਨਾਲ ਸੌਦਾ ਨਹੀਂ ਬਣਦਾ ਨਾ, ਉਹ ਫਿਰ ਤੁਹਾਨੂੰ ਫੋਨ ਲਾ ਕੇ ਗੱਲ ਕਰਾ ਦੇ ਵੀ ਯਾਰ ਅਸੀਂ ਫੋਨ ਲਾਇਆ ਤੇ ਉਹਨਾਂ ਨੇ ਸਾਨੂੰ ਵੈੜ ਨਹੀਂ ਦਿੱਤੀ।
ਹਾਂਜੀ
ਤੁਸੀਂ
ਪਹਿਲੇ
ਬਿਲਕੁਲ ਬਿਲਕੁਲ,
ਫੋਨ ਦੇ ਦਾਂਗੇ, ਠੀਕ ਹੈ ਨਹੀਂ ਗੱਲ?
ਫੋਨ ਤੇ ਭਾਈ ਮਾਲ ਦੇ ਦਈਦਾ ਪਹਿਲੇ।
ਰੇਟ ਜਾਇਜ਼ ਆ 65,000 ਦੀ।
ਹਾਂਜੀ ਹਾਂਜੀ,
ਬਾਕੀ ਕੋਈ ਫੋਨ ਲਾਵੇ ਵੀਰੇ,
ਬਾਕੀ ਫੋਨ ਲਾਏਗਾ ਮਾਨਤਾਨ ਹੋ ਜੂ ਭਾਈ ਉਹਦਾ।
ਫੋਨ ਲਾ
ਮਾਂ ਤੈਨੂੰ ਹੋ ਜੂ ਫੁੱਲ।
ਹਾਂਜੀ।
ਕਿਆ ਬਾਤ ਆ ਜੀ। ਹਾਂਜੀ ਵੀਰੇ, ਦੂਜੇ ਨੰਬਰ ਤੇ ਆ ਗਈ, ਇਹਦਾ ਦੱਸਿਓ।
ਭਾਈ। ਇਹ ਦੂਜਾ ਸੂਆ ਸੂਈ ਜੇ ਤੇ ਤੀਜੇ ਦੀ 7.5 ਮਹੀਨਿਆਂ ਦੀ ਗੱਭਣ ਜੀ।
ਹਾਂਜੀ, 7.5 ਮਹੀਨੇ ਦੀ ਗੱਭਣ, ਗਰੰਟੀ ਆ।
ਗੱਭਣ, ਹਾਂ, ਪੂਰੀ ਚੈੱਕ ਹੋਈ ਆ, ਗਰੰਟੀ ਆ ਕੇ।
ਤੇ ਝੋਟੀ ਵੀ ਵੱਡੀ ਆ ਵੀਰ ਜੀ।
ਹਾਂਜੀ ਹਾਂਜੀ, ਵੱਡੀ ਵੱਡੀ ਭਾਈ।
ਤਾਂ ਕਿੱਦਾਂ ਹੁਣ ਵੀ ਦੁੱਧ ਕਿੰਨਾ ਦਿੰਦੀ ਆ?
ਦੁੱਧ ਭਾਈ ਦੋਵੇਂ ਟਾਈਮ ਮਤਲਬ ਮਿਲਦੀ ਜੇ ਤੇ 3 ਕਿਲੋ ਦੁੱਧ ਜਿਹਦੇ ਥੱਲੇ।
ਹਾਂਜੀ, ਤਾਂ ਵੀਰ ਜੀ ਸੱਜਣ ਨੇ ਫਿਰ ਚੰਗਾ ਦੁੱਧ ਚੋਇਆ ਉਹ।
ਹਾਂਜੀ, ਐਸਾ ਕਹਿੰਦੇ 16 17 ਕਿਲੋ, 16 ਕਿਲੋ ਦੁੱਧ ਜਿਹੜਾ ਨਾ ਕਹਿੰਦੇ ਚੋਇਆ ਜੀ 16 ਕਿਲੋ ਦੁੱਧ ਜਿਹੜਾ।
ਹਾਂਜੀ, ਤਾਂ ਵੱਡੀ ਝੋਟੀ ਆ ਵੀਰੇ, ਚੈੱਕ ਕਰ ਲਓ, ਤੋਕੜ ਗੱਭਣਾ, 7.5 ਮਹੀਨਿਆਂ ਦੀ ਗੱਭਣਾ।
ਹਾਂਜੀ, ਉਹ ਘਰ ਵਾਲੇ ਤਾਂ ਆਂਦੇ ਵੀ ਪਹਾੜੇ ਤੇ ਮਿਲਦੀ ਆ, ਤੇ ਅਸੀਂ ਤੇ ਰਾਤੀ ਨਹੀਂ ਜੇ ਮਿਲੀ, ਰਾਤੀ ਟੀਕੇ ਤੇ ਚੋਈ ਜੇ ਤੇ ਹੁਣ ਸਵੇਰੇ ਪਹਾੜੇ ਤੇ ਮਿਲੀ ਜੇ।
ਹਜੇ ਵੀ ਵੀਰ ਕਹਿੰਦਾ ਦੋਵੇਂ ਟਾਈਮ ਭਾਵੇਂ ਕੋਈ ਚੋਲੇ। ਹਾਂਜੀ ਹਾਂਜੀ, ਠੀਕ ਹੈ ਜੀ। ਆ ਉੱਪਰੇ ਥਾਂ ਦੇ ਪਸ਼ੂ ਦਿਲ ਨਹੀਂ ਲਾਉਂਦਾ ਕਿਸੇ ਵੇਲੇ ਹਨਾ ਜੀ।
ਹਾਂਜੀ ਹਾਂਜੀ, ਕਰ ਜਾਂਦਾ। ਹਾਂਜੀ ਹਾਂਜੀ, ਬਾਕੀ ਇੱਕ ਅੱਧਾ ਦਿਨ ਰਹਿ ਕੇ ਦਿਲ ਲਾ ਕੇ ਰੱਖੀਆਂ ਤਾਂ ਕਰ ਜਾਣਾ।
ਬਿਲਕੁਲ ਜੀ। ਤਾਂ ਵੇਖੋ ਵੀਰਿਓ, ਬਹੁਤ ਵੱਡੀ ਝੋਟੀ ਆ, ਤਾਂ ਚੰਗੇ ਰਿਕਾਰਡ ਵਾਲੀ ਵੀਰ ਦੱਸਦਾ, ਸਿੰਗਲ ਹੱਡੀ ਆ, ਕੱਦ ਕਾਠ ਵਾਲੀ ਆ। ਥਣ ਦੀ ਗੱਲ ਕਰੀਏ ਤਾਂ ਬਹੁਤ ਵਧੀਆ ਵੀਰੇ, ਚਵਾਈ ਵਾਲਾ ਲੱਗਿਆ ਝੋਟੀ ਨੂੰ।
ਵੇਖੋ ਵੀਰੇ, ਫੇਸ ਕੁਆਲਿਟੀ ਚੈੱਕ ਕਰ ਲਓ। ਐ ਸਿੰਗ ਸੁੰਗ ਦੀ ਕੁਆਲਿਟੀ ਚੰਗੀ ਆ, ਐ ਸਿੰਗ ਪੂਰਾ ਕੁੰਡ ਮੁੜਦਾ ਸਿੰਗ ਦਾ, ਤਾਂ ਐ ਅੱਖ ਉੱਖ ਚੰਗੀ ਘੈਂਟ ਲੱਗੀ। ਚੰਗੀ ਝੋਟੀ ਆ ਵੀਰੇ, ਪੂਰੀ ਸਫਾਈਆਂ 'ਚ ਆ।
ਉਰੇ ਬੰਨੇ, ਉਰੇ ਉਰੇ ਗਾਈ ਲੱਗੇ, ਉਰੇ ਗਾਈ ਲਾਗੇ ਕਰ ਦੋ, ਗਾਈ ਲੱਗੇ।
ਤਾਂ ਬਾਕੀ ਵੀਰੇ ਚੈੱਕ ਕਰ ਲਓ ਨਾੜਾ ਨੂਣਾ ਬਹਾਨੇ ਤੇ, ਤਾਂ ਕਿਹੜਾ ਵੀਰ ਚਲੋ ਲੈ ਜਾਊਗਾ, ਨਾਲੇ ਦੁੱਧ ਦੇਈ ਜਾਂਦੀ ਹੈ ਜੀ, ਹਨਾ ਜੀ।
ਹਾਂਜੀ।
ਬਾਕੀ ਚਲੋ ਹੁਣ ਛੱਡਣੀ ਆ 2 ਮਹੀਨੇ ਤੱਕ ਵੀਰ ਨੇ, ਤਾਂ ਵੀਰੇ ਚੰਗਾ ਰਿਕਾਰਡ ਭਰੂਗੀ ਦੁੱਧ ਦਾ।
ਹਾਂ
ਤਾਂ ਵੀਰ ਜੀ ਇਹਦੇ ਮੁੱਲ ਦੀ ਗੱਲ ਕਰੀਏ ਝੋਟੀ ਦੀ, ਕਿੰਨੇ ਦੀ ਹੋ ਜੂ?
ਮੁੱਲ ਭਾਈ ਇਹਦਾ ਕਰਾ ਕਰਦਾ, ਇਸ ਤਰ੍ਹਾਂ ਦੀ ਝੋਟੀ ਤਿਆਰ ਹੋਈ ਘਰੋਂ ਜਿਹੜੀ ਨਹੀਂ ਜੇ, ਇੱਕ 10 ਦੀ ਵੇਚੀ ਜੇ ਪਰਸੋਂ ਹੀ।
ਹਾਂਜੀ ਬਿਲਕੁਲ।
ਹਾਂਜੀ, ਬਾਕੀ ਝੋਟੀ ਹੈ ਤੇ ਵੀ ਇੰਨੇ ਦੀ ਆ, ਇਹ ਤੋਂ ਛੋਟੀ ਸੀ ਇਹ ਝੋਟੀ।
ਹਾਂਜੀ
ਇੱਕ ਪਿਛਲੀ ਵੀਡੀਓ ਝੋਟੀ ਪਾਈ ਤੇ ਉਹ ਲੱਖ ਮੁੱਲ ਪਾਇਆ ਸੀ ਉਹਦਾ ਭਾਈ, 98 ਦੀ ਦਿੱਤੀ ਜੇ।
ਹਾਂਜੀ ਹਾਂਜੀ।
ਤੁਸੀਂ ਦੱਸੋ ਵੀ ਉਹਦਾ ਦਿਲ 'ਚ ਕੋਈ ਫਰਕ ਹੈ? ਤਾਂ ਛੋਟੀ ਸੀ ਉਹ, ਠੀਕ ਹੈ ਨਾ।
ਤਾਂ
ਬਾਕੀ ਇਹ ਕੱਚੀ ਆ, ਭੈਣ ਭਰਾਵਾਂ ਦੇ ਸਾਹਮਣੇ ਹੀ ਆ।
ਬਿਲਕੁਲ।
ਤੇ ਭਾਈ 70 ਦੀ ਦੇ ਦਾਂਗੇ, ਹਾਂ ਨਾ।
ਹਾਂ ਨਾ 70 ਦੀ
ਹਾਂਜੀ, ਬਾਕੀ ਕਰ ਦਾਂਗੇ ਮਾਨਤਾਨ ਯਾਰ,
ਦੋ ਛੱਡ ਦੋ, 68 ਦੀ।
ਛੱਡ ਦੇ ਦਾਂਗੇ ਮਹਾਰਾਜ, ਠੀਕ ਹੈ ਨਾ।
ਕਿਆ ਬਾਤ ਆ। ਤਾਂ ਵੀਰ ਜੀ 68,000 ਦੀ ਝੋਟੀ ਹੋ ਜੂ। ਕੱਦ ਕਾਠ ਚੈੱਕ ਕਰ ਲਓ, ਫੁੱਲ ਵੱਡੀ ਝੋਟੀ ਆ, ਥਣ ਥੁਣ ਚੰਗਾ ਲੱਗਿਆ, 7.5 ਮਹੀਨਿਆਂ ਦੀ ਗੱਭਣਾ, ਤਾਂ ਦੁੱਧ ਵੀਰ ਕਹਿੰਦਾ 3 ਕੁ ਲੀਟਰ ਦੇਈ ਜਾਂਦੀ ਆ।
ਹਾਂਜੀ, ਬਾਕੀ ਓਕੇ, ਚਵਾ ਚੂ ਬਿਲਕੁਲ ਓਕੇ ਰਿਪੋਰਟ ਆ। ਹਾਂਜੀ,
ਬਾਕੀ ਵੀਰੇ ਬਹੁਤ ਸ਼ਾਨਦਾਰ ਝੋਟੀ ਆ, 68 ਚੋਂ ਵੀ ਛੋਟ ਛਾੜ ਕਰ ਦਿਓ।
ਕਰਾਂ ਖੁੱਲੀ ਛੋਟ ਕਰ ਦਾਂਗੇ ਯਾਰ। ਹੋਰ ਦੱਸੇ ਕੋਈ ਭੈਣ ਭਰਾ ਫੋਨ ਕਰੇ, ਮੋੜ ਦੇਣੀ ਯਾਰ,
ਬਿਲਕੁਲ ਨਹੀਂ, ਰੇਟ ਤੁਹਾਡਾ ਜਾਇਜ਼ ਆ ਜੀ।
ਠੀਕ ਹੈ ਨਾ ਗੱਲ।
ਹਾਂ ਤੀਜੇ ਨੰਬਰ ਤੇ ਆ ਗਈ ਜੀ।
ਇਹ ਤੇ ਕਿਤੇ ਤੁਸੀਂ ਮੰਨ ਲਓ ਕੱਲ ਆ ਜਾਂਦੇ ਨਾ, ਜਿਸ ਤਰ੍ਹਾਂ ਤੁਹਾਨੂੰ ਕੱਲ ਦੇ ਫੋਨ ਕਰਨ ਡਏ ਆ, ਤੇ ਹੁਣ ਕਰਮਾਂ ਵਾਲੀਆਂ ਗਈਆਂ ਹੋਣੀਆਂ ਇੱਥੇ, ਹੋਰ ਆਈਆਂ ਹੋਣੀਆਂ ਸੀ।
ਹਾਂਜੀ ਹਾਂਜੀ। ਨਹੀਂ ਰੇਟ ਜਾਇਜ਼ ਹੀ ਹੁੰਦਾ ਤੁਹਾਡਾ ਵੀਰੇ, ਤਾਂ ਹੀ ਜਲਦੀ ਵਿਕਦਾ।
ਹਾਂਜੀ ਹਾਂਜੀ, ਠੀਕ ਹੈ ਨਾ ਗੱਲ। ਤੇ
ਵੇਖੋ ਵੀਰੇ ਚੈੱਕ ਕਰ ਲਓ। ਇਹ ਵੀਰੇ ਕਿੰਨਾ ਟਾਈਮ ਖੜਦੀ?
ਭਾਈ ਪੂਰਾ ਇੱਕ ਮਹੀਨਾ ਰਹਿੰਦਾ ਜੀ ਇਹਦਾ, ਹਾਂ ਗਰੰਟੀ ਨਾਲ।
ਇਹਦਾ 1 ਮਹੀਨਾ ਪਿਆ। ਠੀਕ ਆ ਜੀ।
ਹਾਂਜੀ ਹਾਂਜੀ।
ਤਾਂ 1 ਮਹੀਨਾ ਵੀਰੇ ਇਹਦਾ ਪਿਆ ਮੈਂ ਦਾ ਸੂਣ ਚ, ਤਾਂ ਮੈਂ ਪਤਲੇ ਚੰਮ ਚ ਆ, ਤਾਂ ਚਲੋ ਹੈ ਥੋੜਾ ਰੁੱਖਾ ਬਣ ਕੇ ਵੀਰ ਨੇ ਸਾਂਭੀ ਨਹੀਂ, ਤਾਂ ਮੈਂ ਥਣ ਥੁਣ ਚੰਗਾ ਲੱਗਿਆ ਵੀਰ ਜੀ। ਲੇਵਾ ਲੂਵਾ ਕਿਵੇਂ ਇਹਦਾ ਹੈਗਾ ਵਾ ਢਿੱਲ ਦੇ ਵਿੱਚ, ਤੇ ਇਹ ਦੁੱਧ ਚੰਗਾ ਭਰਿਆ ਹੋਏ ਨੇ।
ਭਾਜੀ, ਬਾਂਦੀ ਬਹੁਤ ਜ਼ਿਆਦੀ ਹੈ ਥੱਲਿਓ ਮੈਂ ਤੇ ਬਾਕੀ ਸਿੱਧੀ ਸਾਦੀ ਵੇਖੋ ਕਿੱਡੀ ਹੈ ਬਾਬਾ ਜੀ, ਭਾਵੇਂ ਲਿੱਸੀ ਵੀ ਆ ਨਾ, ਪਿੱਠ ਪੁੜਾ ਵੇਖੋ ਕਿੱਡਾ ਸਿੱਧਾ ਇਹਦਾ।
ਹਾਂ ਤਾਂ ਹੀ ਵੱਧਰਾਂ ਬਹੁਤ ਨੇ, ਲਬਾਰਸ ਬੜਾ ਬਹਾਨੇ ਦਾ। ਸਿੱਧੀ ਸਾਦੀ ਮੈਂ ਦੁੱਧ ਵਾਲੀ ਮੈਂ।
ਬਾਂਦੀ ਬਹੁਤ ਜ਼ਿਆਦੀ ਭਾਜੀ ਇਹ, ਦੁੱਧ ਵੀ 12-13 ਕਿਲੋ ਦਿੰਦੀ ਹੈ। ਇਹ ਪਿੰਡੋਂ ਲਈ ਭਾਜੀ, ਅਸੀਂ
ਠੀਕ ਹੈ ਜੀ। ਪਿੰਡੋਂ ਲਈ?
ਪਿਛਲੀ ਵਾਰ ਆਪ ਹੀ ਵੇਚੀ ਆਪ ਹੀ, ਤੇ
ਪਿੰਡੋਂ ਲਈ ਹੈ।
ਅੱਛਾ ਅੱਛਾ ਜੀ,
ਫਿਰ ਉਹ ਭੈਣ ਭਰਾ ਆਂਦੇ ਵੀ ਤੁਹਾਡੇ ਕੋਲ ਵੀ ਤੁਸੀਂ ਲੈ ਜਾਓ, ਤੇ ਅਸੀਂ ਲੈਣ ਦੀ ਜੇ।
ਠੀਕ ਹੈ ਜੀ।
ਉਹਨਾਂ ਉਹ ਸਾਂਭੀ ਨਹੀਂ ਗਈ ਭਾਜੀ, ਮੁੰਡੇ ਉਹਨਾਂ ਦੇ ਬਾਹਰ ਚਲ ਗਏ ਆ ਤੇ ਉਹ ਤੂੜੀ ਪਾਉਣ ਡਿਆ ਇਕੱਲੀ।
ਆ ਸਾਂਭ ਨਹੀਂ ਹੋਈ ਹੈ ਨਾ, ਇਹ ਤੂੜੀ ਤੇ ਚੋਈ ਜਾਂਦੇ ਹੋਣੇ ਆ।
ਹਾਂਜੀ, ਤੇ ਤੂੜੀ ਤੇ ਕੋਈ ਵੰਡ ਨਹੀਂ ਪਾਇਆ ਨਾ, ਤਾਂ ਮੈਂ ਇਤਨਾ ਵੀ ਬੜੀ ਰਾਜੀ ਮੈਂ ਕੋਰੀ ਆ ਬਾਬਾ ਜੀ ਆ
ਤਾਂ ਅੱਛਾ, ਕਿਹੜਾ ਦੁੱਧ ਵਾਲਾ ਪਸ਼ੂ ਆ, ਕਦੋਂ ਸੇਵਾ ਨਹੀਂ ਹੁੰਦੀ ਫਿਰ ਖੁਰਦਾ ਹਨਾ ਜੀ, ਕਿਉਂਕਿ ਦੁੱਧ ਦੇਣਾ ਹੀ ਦੇਣਾ ਪਸ਼ੂ ਨੇ ਦੁੱਧ ਵਾਲੇ ਨੇ।
ਗਾਂ।
ਆਹ ਵੇਖੋ ਲਿਬਾਸ ਬੜਾ ਬਹਾਨੇ ਦਾ, ਤੇ ਪਾਈਪਾਂ ਪੂਪਾਂ ਚੰਗੀਆਂ ਲੱਗੀਆਂ ਦੁੱਧ ਵਾਲੀਆਂ।
ਹਾਂਜੀ, ਬਹੁਤ ਬਣਦੀ ਭਾਜੀ ਇਹ ਥੱਲਿਓਂ,
ਕਿਆ ਬਾਤ ਹੈ। ਤੇ ਵੀਰ ਜੀ 1 ਮਹੀਨਾ ਪੂਰਾ ਪਿਆ।
ਇੱਕ ਮਹੀਨਾ ਰਹਿੰਦਾ ਜੀ ਭਾਜੀ ਇਹਦਾ।
ਹਾਂ, ਪੂਰਾ ਪੂਰਾ ਭਾਜੀ।
ਠੀਕ ਆ ਜੀ। ਤਾਂ
ਬਾਕੀ ਪਿਛਲੇ ਸੂਏ ਸਾਡੇ ਕੋਲ ਗਈ ਆ, ਤੀਜਾ ਸੂਆ ਸੂਣੀ ਐਕਟੀ। ਬਾਕੀ ਕੋਈ ਵੀਰ ਭਰਾ ਆਪਣੀ ਸਮਝ ਨਾਲ ਲਵੇ ਇਹਨੂੰ।
ਆਪਾਂ ਇੱਕ ਚੌਥਾ ਲਾ ਲਿਆ ਜਾਂ ਪੰਜਵਾਂ ਲਾ ਲਿਆ।
ਬਿਲਕੁਲ।
ਸਾਡੇ ਨਿਗਾਹ ਦੇ ਵਿੱਚ ਜਿਹੜੀ ਸਾਡੇ ਹੱਥਾਂ 'ਚ ਰਹੀ ਆ, ਮੈਂ ਤੀਜਾ ਹੀ ਸੂਣਾ ਵਾ।
ਅੱਛਾ ਜੀ।
ਤੇ ਬਾਕੀ ਜਿਹਨੇ ਲੈਣੀ ਆਪਣੀ ਸਮਝ ਨਾਲ ਲਵੇ। ਦੰਦ ਦੂੰਦ ਓਕੇ ਰਿਪੋਰਟ ਆ, ਤੋਰਾ ਫੇਰਾ ਕੋਈ ਚੱਕਰ ਨਹੀਂ ਹੈਗਾ, ਮੈਂ
ਬਾਕੀ ਬੜੀਆਂ ਬਰੀਕੀਆਂ ਵੀ ਭਾਜੀ ਪੂਛ
ਮੈਂ
ਸਿਰਫ ਸਾਂਭੀ ਨਹੀਂ ਕਿਸੇ ਨੇ।
ਪਾਣੀ।
ਸਾਂਭ ਪੈਣਾ, 1 ਮਹੀਨਾ ਸਾਂਭ ਪੈ ਨਹੀਂ ਹਨਾ ਵੀਰ ਜੀ
ਹਾਂਜੀ
ਹਾਂਜੀ ਹਾਂਜੀ, ਹਾਂ ਛੱਡਾਂਗੇ ਮਹਾਰਾਜ।
ਮੈਂ ਦੀ, ਤਾਂ 1 ਮਹੀਨਾ ਸਾਂਭ ਪੈ ਜਾਣੀ। ਤਾਂ ਹੁਣ ਰੇਟ ਵੀਰ ਜੀ ਕਿੰਨਾ ਹੋ ਜੂ?
ਅਸੀਂ ਤਾਂ 60 ਦੀ ਦੇ ਦਈਏ।
60 ਚੋਂ ਕਰ ਦਿਓ ਮਾਨਤਾਨ।
ਤੁਸੀਂ ਦੱਸ ਦਿਓ, ਜਿੰਨੇ ਦੀ ਆਖੋਗੇ ਦੇ ਦਾਂਗੇ।
ਦੇ ਦਾਂਗੇ।
ਹਾਂਜੀ,
ਖੁੱਲੀ ਛੋਟ ਕਰ ਦਾਂਗੇ, ਜਿੰਨੇ ਦੀ ਆਖੋਗੇ ਨਾ ਤੇ ਇੰਨੇ ਦੀ ਦੇ ਦਿਓ, ਓਨੇ ਦੀ ਦੇ ਦਾਂਗੇ। ਹੋਰ ਦੱਸੋ ਕੀ ਕਹਿੰਦੇ?
5 ਛੱਡੋ, 55 ਦੀ ਵੀਰ ਜੀ।
ਹੋਰ ਮਾਨ ਤਾਨ ਕਰ ਦਾਂਗੇ,
ਹੋਰ ਦੋ ਤਿੰਨ ਛੱਡ ਦਾਂਗੇ ਯਾਰ,
3 ਜਾਣ ਦਿਓ 52 ਦੀ।
52 ਦੀ ਦੇ ਦਾਂਗੇ।
ਦੇ ਦਾਂਗੇ ਯਾਰ,
ਹੋਰ ਦੱਸੋ, ਹੋਰ
ਬਾਕੀ ਕੋਈ ਫੋਨ ਲਾਵੇ।
ਫੇਰ ਵੀ ਦੇ ਦਾਂਗੇ ਯਾਰ।
ਮਾਨ ਤਾਨ ਕਰ ਦਾਂਗੇ ਯਾਰ, ਜਦੋਂ ਕੋਈ ਵੀਰ ਭਰਾ ਫੋਨ ਲਾਊ ਨਾ ਤੇ ਕਰ ਦਾਂਗੇ ਬਾਬਾ ਜੀ, ਦੇ ਕੇ ਪਹਿਲੇ ਫੋਨ ਤੇ ਆਪਣਾ ਮਾਲ ਦੇ ਦੇਣਾ ਆਪਾਂ।
ਹਾਂਜੀ, ਠੀਕ ਹੈ ਜੀ।
ਜਿਹੜੀ ਪਿਛਲੀ ਵੀਡੀਓ ਪਾਈ ਨਾ ਬਾਬਾ ਜੀ, ਅੱਧੇ ਘੰਟੇ 'ਚ ਅਸੀਂ ਵਿਹਲੇ ਹੋ ਗਏ ਆ ਤੇ ਹੁਣ ਤੱਕ ਫੋਨ ਆਉਂਦਾ।
ਹਾਂਜੀ, ਬਿਲਕੁਲ। ਪਤਾ ਕੀ ਗੱਲ ਸੀ ਵੀਰ ਜੀ, ਹੁਣ ਪਿਛਲੀ ਵੀਡੀਓ ਪਾਈ ਸੀ ਤੁਸੀਂ, ਗੱਬਣ ਡੰਗਰ ਪਾਏ ਸੀ, ਕੋਈ 1.5 ਮਹੀਨਾ ਵੀ ਖੜਦਾ ਸੀ ਪਸ਼ੂ, ਤਾਂ ਤੁਸੀਂ ਖੁਦ ਮੌਕੇ ਤੇ ਡਾਕਟਰ ਸਾਹਿਬ ਵੀ ਆਏ ਸੀ, ਨਾਲੋਂ ਨਾਲ ਇੱਥੇ ਵੀ ਚੈੱਕ ਹੋਈਆਂ।
ਹਾਂਜੀ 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 ਹਾਂ
ਚਲੋ ਅਗਲਾ ਵੀ ਕੋਈ ਤਸੱਲੀ ਕਰੇ ਹਨਾ।
ਹਾਂਜੀ।
ਹਾਂਜੀ,
ਕੰਮ ਹੈ ਸੱਚਾਈ ਦਾ ਤੁਹਾਡਾ। ਗੱਲ ਤਾਂ ਆ ਹੁੰਦੀ, ਪਸ਼ੂ ਤਾਂ ਜਲਦੀ ਵੇਚਦਾ ਵਾ, ਤੁਸੀਂ ਸੱਚਾਈ ਤੇ ਬਿਲਕੁਲ ਹੁੰਦੀ ਹਨਾ।
ਬਾਕੀ ਭਾਜੀ ਆ ਨਾ ਮਈ
ਤਾਂ ਬਾਕੀ ਕਿੱਦਾਂ ਮੰਨ ਲਓ ਇਹਦੀ ਟਿੱਪਣ ਟੁੱਪਣ ਕਿਵੇਂ ਦੀ ਆ ਹੁਣ ਥਣਾ ਦੀ?
ਓਕੇ ਰਿਪੋਰਟ ਮਹਾਰਾਜ।
ਓਕੇ ਰਿਪੋਰਟ ਭਾਈ, ਓਕੇ ਰਿਪੋਰਟ।
ਇੱਕ ਨੰਬਰ। ਤਾਂ ਵੇਖੋ ਵੀਰੋ, ਇੱਕ ਮਹੀਨਾ ਇਹਦਾ ਬਾਕੀ ਆ, ਤਾਂ 52,000 ਦੀ ਤੇ ਚਾਰੂ ਚੂਰੂ ਬਹੁਤ ਜ਼ਿਆਦੀ ਉਹਦਾ ਹਨਾ ਵੀਰ ਜੀ, ਸਾਂਭੀ ਨਹੀਂ ਗਏ ਨੇ।
ਮੈਂ ਨਾ ਰੱਜੀ ਵੀ ਪੱਠੇ ਖਾਈ ਜਾਂਦੀ ਹੈ, ਢਿੱਡ ਵਿਖਾਓ ਇਹਦਾ, ਰੱਜੀ ਵੀ ਆ ਤਾਂ ਵੀ ਪੱਠੇ ਖਾਈ ਜਾਂਦੀ ਹੈ।
ਕਿਆ ਬਾਤ ਹੈ, ਚਾਰੂ ਬਹੁਤ ਆ। ਤਾਂ ਵੀਰ ਜੀ 52 ਚ ਵੀ ਕਰ ਦਿਓ ਮਾਨਤਨ ਵੀਰਾਂ ਦਾ।
ਭਾਈ ਮੇਰੀ ਇੱਕ ਗੱਲ ਹੋਰ ਜੇ,
ਕਰਦਾ ਕਰਦਾ
ਹਾਂਜੀ
ਜੇ ਕਿਸੇ ਭੈਣ ਭਰਾ ਲੈ ਜਾਂਦਾ ਵਾ, ਉਹਦੀ ਖੁਰਲੀ 'ਚ ਪੱਠੇ ਹੋਣ ਸਹੀ, ਤੇ ਮਈ ਮੂੰਹ ਚੁੱਕ ਜੇ ਨਾ ਤੇ ਵੀਡੀਓ ਪਾ ਦੇ ਸਾਨੂੰ ਵੀ ਖੁਰਲੀ 'ਚ ਪੱਠੇ ਤੇ ਮਈ ਖਾਣ ਨਹੀਂ ਡਈ, ਤੇ ਫੇਰ 1000 ਰੁਪਇਆ ਪਾਵਾਂਗੇ ਉਹਨਾਂ ਨੂੰ।
ਹਾਂਜੀ, ਬਿਲਕੁਲ। ਹਾਂਜੀ, ਕਿਆ ਬਾਤ ਹੈ, ਬੱਠੇ ਹੁੰਦੇ ਮਾਨਤਨ
ਇਸੇ ਗੱਲ ਦਾ ਵੀ ਗਾੜੀ ਪੱਠੇ ਹੋਣ ਸਹੀ ਤੇ ਕਰਮ ਵਾਲੀ ਖਾਈ ਜਾਊਗੀ।
ਤੂੜੀ ਜੋ ਢਾਏ ਚੜਦਾ ਖਾਈ ਜਾਂਦੀ ਕਰ,
ਹੋਰ। ਕਿਆ ਬਾਤ।
ਹਾਂ, ਇਹ ਗਾੜੀ ਕਹਿ ਦੇਣਾ ਵੀ ਗਾੜੀ ਪੱਠੇ ਪਏ ਤੇ ਮਈ ਖਾਣ ਨਹੀਂ ਡਈ, ਤੇ
ਚਾਰੂ ਬਹੁਤ ਜ਼ਿਆਦੀ
ਹਾਂ
ਜਾਓ 1000 ਰੁਪਇਆ ਜੇ ਨਾ ਪਾਵਾਂਗੇ ਉਹਨਾਂ ਨੂੰ ਵੀਡੀਓ ਪਾ ਦੇਣਾ ਸਾਨੂੰ
ਉਹਨਾਂ ਪਾਇਆ ਹੀ ਕੱਖ ਨਹੀਂ ਭਾਜੀ ਉਹਨਾਂ,
ਤੇ ਬਿਲਕੁਲ।
ਕਿ ਤੁਹਾਡੀ ਮਈ ਨਹੀਂ ਪੱਠੇ ਖਾਣ ਦੀ, ਖਾਈ ਜਾਂਦੀ ਯਾਰ।
ਤੇ ਖਾਈ ਵੀਰੇ ਤੁਰੀ ਜਾਂਦੇ ਹਨਾ, ਤੂੜੀ ਤਾੜੀ ਖਾਈ ਜਾਂਦੀ ਆ।
ਹਾਂ,
ਰੱਜੀ ਵੀ ਖਾਈ ਜਾਂਦੀ।
ਕਿਆ ਬਾਤ।
ਇਹਦੇ ਕਰਮ ਵਾਲੀ ਕਿਤੇ ਹਫਤਾ ਰਹਿ ਗਈ ਸਾਡੇ ਘਰ ਨਾ, ਇਹਦੇ ਮੁੱਲ ਹੀ ਹੋਰ ਹੋ ਜਾਣਗੇ।
ਹਾਂਜੀ, ਤਾਂ ਵੇਖੋ ਵੀਰੇ, ਰੇਟ ਜਾਇਜ਼ ਆ 52,000 ਦੀ, ਮਾਨਤਾਨ ਖੁੱਲਾ, ਬਾਕੀ ਫੋਨ ਲਾ ਲਓ। ਤਾਂ ਰੇਟ ਵੀਰ ਦੇ ਤਿੰਨ ਪਸ਼ੂ ਹੈਗੇ ਹਨਾ, ਤੇ ਤਿੰਨਾਂ ਦੇ ਰੇਟ ਜਾਇਜ਼ ਆ ਵੀਰ।
ਹਾਂਜੀ ਹਾਂਜੀ
ਤੋਕੜ ਗੱਬਣ ਝੋਟੀ ਵੀ ਚੰਗੀ ਆ, 7.5 ਮਹੀਨਿਆਂ ਦੀ ਵੱਡੀ ਝੋਟੀ ਆ। ਬਾਕੀ ਵੀਰ ਨੂੰ ਫੋਨ ਲਾ ਲਿਓ ਤਾਂ ਮਾਨਤਾਨ ਖੁੱਲੇ ਹੋ ਜਾਣਗੇ ਹਨਾ ਵੀਰ ਜੀ।
ਹਾਂਜੀ ਹਾਂਜੀ
ਤਾਂ ਇਹ ਵੀ ਮੈਂ ਵੀਰੇ 52,000 ਦੀ। ਤੇ ਵੈੜ ਦੀ ਗੱਲ ਕਰੀਏ ਤਾਂ ਵੈੜ ਲੱਲੀ ਵੀਰੇ, ਮੈਂ ਲੱਲੀ ਇੱਕ ਬਰਾਬਰ ਹੋਊਗੀ, ਫੈਂਟ ਫੂੰਡ ਇਹਦੀ ਚੰਗੀ ਆਊਗੀ, ਪਿਓਰ ਸ਼ਾਹੀ ਵਾਲਿਆ ਤੇ ਠੰਡੀ ਸੀਲ ਆ ਗਈ ਹਨਾ ਜੀ।
ਹਾਂਜੀ, ਹਾਂ ਪੂਰੀ ਆਉਣੀ, ਪੂਰੀ ਆਉਣੀ। ਹਾਂਜੀ
ਤਾਂ ਰੇਟ ਇਹਦਾ ਵੀ ਜਾਇਜ਼।
ਹਾਂਜੀ।
ਤਾਂ ਬਾਕੀ ਵੀਰੇ ਤੁਸੀਂ ਫੋਨ ਲਾ ਲਿਓ ਵੀਰ ਨੂੰ, ਮਾਨਤਾਨ ਹੋ ਜਾਣਗੇ। ਤਾਂ ਸਾਰੇ ਵੀਰਾਂ
ਬਹੁਤ ਚੰਗੀ ਬਾਬਾ ਜੀ ਮੈਂ।
ਨੂੰ ਬੇਨਤੀ ਹੁੰਦੀ ਆ ਵੀਰੇ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਦਿਓ, ਲਾਈਕ ਕਰਿਓ, ਸ਼ੇਅਰ ਕਰਿਓ, ਜੇ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਵਿਖਾਲੀ ਜਾਵੇ ਜੀ। ਹਾਂਜੀ ਵੀਰ ਜੀ, ਆਪਣਾ ਐਡਰੈਸ ਦੱਸ ਦਿਓ ਇੱਕ ਵਾਰ ਫਿਰ।
ਨਾ ਭਾਈ ਮੇਰਾ ਗੁਰਪਾਲ ਸਿੰਘ ਜੇ, ਪਿੰਡ ਮੀਰਾਕੋਟ ਜੇ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ ਜੇ।
ਹਾਂਜੀ ਹਾਂਜੀ, ਠੀਕ ਆ ਜੀ।
ਹਾਂ, ਫੋਨ ਨੰਬਰ 978137 75481।
ਹਾਂਜੀ, ਠੀਕ ਆ ਜੀ।
ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।